ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ, ਰੱਖੋ ਆਪਣੇ ਸੇਵਕਾਂ ਦੀ ਲਾਜ। ਰੱਖੋ ਸੇਵਕਾਂ ਦੀ ਲਾਜ, ਆਪਣੇ ਸੇਵਕਾਂ ਦੀ ਲਾਜ। ਬਾਬਾ ਦੀਪ ਸਿੰਘ ਜੀ, ਰੱਖੋ ਆਪਣੇ ਸੇਵਕਾਂ ਦੀ ਲਾਜ। ਰੱਖੋ ਸੇਵਕਾਂ ਦੀ ਲਾਜ, ਰੱਖੋ ਸੇਵਕਾਂ ਦੀ ਲਾਜ, ਰੱਖੋ ਸੇਵਕਾਂ ਦੀ ਲਾਜ। ਬਾਬਾ ਦੀਪ ਸਿੰਘ ਜੀ, ਰੱਖੋ ਆਪਣੇ ਸੇਵਕਾਂ ਦੀ ਲਾਜ। ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਸਾਡੀ ਸੁਣੋ ਅਰਦਾਸ, ਹੱਥ ਜੋੜ ਖੜੇ ਦਾਸ। ਸਾਡੀ ਸੁਣੋ ਅਰਦਾਸ, ਹੱਥ ਜੋੜ ਖੜੇ ਦਾਸ। ਤੇਰੇ ਚਰਨਾਂ ਦੇ ਪਾਸ ਕਰਿਓ ਪੂਰੇ ਕਾਜ। ਤੇਰੇ ਚਰਨਾਂ ਦੇ ਪਾਸ ਕਰਿਓ ਪੂਰੇ ਕਾਜ। ਬਾਬਾ ਦੀਪ ਸਿੰਘ ਜੀ, ਰੱਖੋ ਆਪਣੇ ਸੇਵਕਾਂ ਦੀ ਲਾਜ। ਬਾਬਾ ਦੀਪ ਸਿੰਘ ਜੀ, ਰੱਖੋ ਆਪਣੇ ਸੇਵਕਾਂ ਦੀ ਲਾਜ। ਰੱਖੋ ਸੇਵਕਾਂ ਦੀ ਲਾਜ, ਰੱਖੋ ਸੇਵਕਾਂ ਦੀ ਲਾਜ, ਰੱਖੋ ਸੇਵਕਾਂ ਦੀ ਲਾਜ। ਬਾਬਾ ਦੀਪ ਸਿੰਘ ਪਿਆਰੇ, ਸਾਨੂੰ ਤੇਰੇ ਹੀ ਸਹਾਰੇ। ਬਾਬਾ ਦੀਪ ਸਿੰਘ ਪਿਆਰੇ, ਸਾਨੂੰ ਤੇਰੇ ਹੀ ਸਹਾਰੇ। ਤੁਸੀਂ ਬਖਸ਼ਣ ਹਾਰੇ, ਅਸੀਂ ਦਰ ਦੇ ਮੁਹਤਾਜ। ਤੁਸੀਂ ਬਖਸ਼ਣ ਹਾਰੇ, ਅਸੀਂ ਦਰ ਦੇ ਮਹਤਾਜ। ਬਾਬਾ ਦੀਪ ਸਿੰਘ ਜੀ, ਰੱਖੋ ਆਪਣੇ ਸੇਵਕਾਂ ਦੀ ਲਾਜ। ਬਾਬਾ ਦੀਪ ਸਿੰਘ ਜੀ, ਰੱਖੋ ਆਪਣੇ ਸੇਵਕਾਂ ਦੀ ਲਾਜ। ਰੱਖੋ ਸੇਵਕਾਂ ਦੀ ਲਾਜ, ਰੱਖੋ ਸੇਵਕਾਂ ਦੀ ਲਾਜ, ਰੱਖੋ ਸੇਵਕਾਂ ਦੀ ਲਾਜ, ਰੱਖੋ ਸੇਵਕਾਂ ਦੀ ਲਾਜ। ਤੇਰੇ ਨਾਮ ਨੂੰ ਧਿਆਈਏ, ਦਿਨੇ ਰਾਤ ਜਸ ਗਾਈਏ।
ਤੇਰੇ ਨਾਮ ਨੂੰ ਧਿਆਈਏ, ਦਿਨੇ ਰਾਤ ਜਸ ਗਾਈਏ। ਸੁਣ ਤੇਰੀ ਵਡਿਆਈ, ਇਹੋ ਮਿਲੇ ਸਾਨੂੰ ਦਾਤ। ਸੁਣ ਤੇਰੀ ਵਡਿਆਈ, ਇਹੋ ਮਿਲੇ ਸਾਨੂੰ ਦਾਤ। ਬਾਬਾ ਦੀਪ ਸਿੰਘ ਜੀ, ਰੱਖੋ ਸੇਵਕਾਂ ਦੀ ਲਾਜ। ਬਾਬਾ ਦੀਪ ਸਿੰਘ ਜੀ, ਰੱਖੋ ਸੇਵਕਾਂ ਦੀ ਲਾਜ। ਆਪਣੇ ਸੇਵਕਾਂ ਦੀ ਲਾਜ ਰੱਖੋ, ਸੇਵਕਾਂ ਦੀ ਲਾਜ। ਬਾਬਾ ਦੀਪ ਸਿੰਘ ਜੀ, ਰੱਖੋ ਸੇਵਕਾਂ ਦੀ ਲਾਜ। ਬਾਬਾ ਦੀਪ ਸਿੰਘ ਜੀ, ਰੱਖੋ ਸੇਵਕਾਂ ਦੀ ਲਾਜ ਰੱਖੋ, ਸੇਵਕਾਂ ਦੀ ਲਾਜ ਰੱਖੋ, ਸੇਵਕਾਂ ਦੀ ਲਾਜ। ਬਾਬਾ ਦੀਪ ਸਿੰਘ ਜੀ, ਰੱਖੋ ਸੇਵਕਾਂ ਦੀ ਲਾਜ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ।